ਸਾਰੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜੱਦੀ ਘਰ ਆਏ ਆ। ਇਹ ਘਰ ਹੂਬਹੂ ਉਸੇ ਹਾਲਾਤਾਂ ਦੇ ਵਿੱਚ ਆ ਜਿਹਨੂੰ ਕਦੇ ਸਰਾਭੇ ਨੇ ਆਪਣੇ ਹੱਥਾਂ ਨਾਲ ਛੂਹਿਆ ਸੀ, ਜਿਨ੍ਹਾਂ ਦੇ ਦਰਵਾਜ਼ੇ ਨੂੰ ਕਦੇ ਆਪਣੇ ਹੱਥਾਂ ਨਾਲ ਖੋਲ੍ਹਿਆ ਸੀ। ਇਹ ਉਹੀ ਪਵਿੱਤਰ ਜਗ੍ਹਾ ਜਿੱਥੋਂ ਇੰਨੀ ਮਹਾਨ ਸੋਚ, ਜਿੱਥੋਂ ਇੰਨੀ ਮਹਾਨ ਸ਼ਖਸੀਅਤ ਪੈਦਾ ਹੋਈ। ਇਸੇ ਕਮਰਿਆਂ ਦੇ ਵਿੱਚ ਖੇਡਿਆ ਕਰਦਾ ਸੀ। ਇਸੇ ਘਰ ਦੇ ਮਾਲਕ ਨੇ ਅੱਗੇ ਜਾ ਕੇ ਪੂਰੇ ਹਿੰਦੁਸਤਾਨ ਨੂੰ ਆਪਣੇ ਘਰ ਲੈ ਕੇ ਦਿੱਤੇ ਸੀ। ਤੇ ਜੋ ਵੀ ਦਸਤਾਵੇਜ਼, ਪੁਰਾਣੀਆਂ ਚੀਜ਼ਾਂ ਤੇ ਉਸ ਟਾਈਮ ਦੀਆਂ ਛੋਟੀਆਂ ਵੱਡੀਆਂ ਪੁਰਾਤਨ, ਜਿਵੇਂ ਰੇਡੂਆ ਹੋ ਗਿਆ ਤੇ ਕਈ ਹੋਰ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਆਜੋ ਕਰਦੇ ਹਾਂ ਕੁਝ ਗੱਲ। ਸ਼ਹੀਦ ਕਰਤਾਰ।